ਗੈਸਟ ਫੈਕਲਟੀ ਲੈਕਚਰਾਰ ਦੀਆਂ ਅਸਾਮੀਆਂ ਖਤਮ ਕਰਕੇ ਨਵੀਆਂ ਭਰਤੀਆਂ ਦੇ ਖਿਲਾਫ ਧਰਨੇ ਤੇ ਬੈਠੇ ਲੈਕਚਰਾਰ। ਪੰਜਾਬ ਦੇ ਵੱਖ-ਵੱਖ ਸਰਕਾਰੀ ਕਾਲਜਾਂ ਦੇ ਵਿੱਚ ਅੱਜ ਤੋਂ ਹੋਇਆ ਧਰਨਾ ਪ੍ਰਦਰਸ਼ਨ ਸ਼ੁਰੂ। ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਨੂੰ ਲੈ ਕੇ ਗੈਸਟ ਫੈਕਲਟੀ ਲੈਕਚਰਾਰ ਕਰ ਰਹੇ ਰੋਸ ਵਿਅਕਤ। ਦਰਅਸਲ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਲੰਬੇ ਸਮੇਂ ਤੋਂ ਸੰਭਾਲ ਰਹੇ ਪੰਜਾਬ ਦੇ ਲੋੜਵੰਦ ਬੱਚਿਆਂ ਨੂੰ ਸਿੱਖਿਆ ਦੇ ਰਹੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਦੇ ਵੱਲੋਂ ਅੱਜ ਆਪਣੀ ਨੌਕਰੀ ਤੇ ਲਟਕ ਰਹੀ ਤਲਵਾਰ ਤੋਂ ਬਚਾਉਣ ਦੇ ਲਈ ਤੇ ਰਿਟਾਇਰਮੈਂਟ ਉਮਰ ਤੱਕ ਨੌਕਰੀ ਸੁਰੱਖਿਅਤ ਕਰਨ ਦੀ ਮੰਗ ਨੂੰ ਲੈ ਕੇ ਗੈਸਟ ਫੈਕਲਟੀ ਸਾਂਝਾ ਫਰੰਟ ਪੰਜਾਬ ਦੇ ਬੈਨਰ ਹੇਠ ਸਰਕਾਰੀ ਕਾਲਜ ਜਲੰਧਰ ਦੇ ਸਮੂਹ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਨੇ ਇੱਕ ਦਿਨ ਦੀ ਸਮੂਹਿਕ ਛੁੱਟੀ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਹਾਇਕ ਪ੍ਰੋਫੈਸਰ ਦੇ ਆਗੂ ਦੇ ਵੱਲੋਂ ਆਖਿਆ ਗਿਆ ਕਿ ਜੇਕਰ ਸਰਕਾਰ ਨੇ ਉਹਨਾਂ ਦੀ ਇਹ ਮੰਗ ਜਲਦੀ ਪੂਰੀ ਨਹੀਂ ਕੀਤੀ ਤਾਂ ਸੰਘਰਸ਼ ਨੂੰ ਹੋਰ ਜ਼ਿਆਦਾ ਤਿੱਖਾ ਕੀਤਾ ਜਾਵੇਗਾ। ਉਹਨਾਂ ਵੱਲੋਂ ਆਖਿਆ ਗਿਆ ਕਿ ਅੱਧੀ ਰਾਤ ਨੂੰ ਭਰਤੀ ਕਰਕੇ ਸਾਡੀਆਂ ਅਸਾਮੀਆਂ ਖਤਮ ਕੀਤੀਆਂ ਜਾ ਰਹੀਆਂ ਨੇ। ਉਹਨਾਂ ਵੱਲੋਂ ਆਖਿਆ ਗਿਆ ਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਸਾਨੂੰ ਪੱਕਾ ਕੀਤਾ ਜਾਵੇਗਾ, ਪਰ ਪੱਕਾ ਤਾਂ ਕੀ ਕਰਨਾ ਸੀ, ਸਾਡੀਆਂ ਹੀ ਨੌਕਰੀਆਂ ਖਾਣ ਲੱਗ ਪਈ ਹੈ ਸਰਕਾਰ।
ਸਰ, ਇਹ ਧਰਨੇ ਲਾਉਣ ਦਾ ਕਾਰਨ ਇਹ ਹੈ ਕਿ ਗਿਆਰਾਂ ਸੌ ਅਠਵੰਜਾ ਦੀ ਭਰਤੀ ਕੋਰਟ ਦੇ ਵਿੱਚੋਂ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਬਹਾਲ ਕਰਵਾ ਲਈ ਹੈ, ਠੀਕ ਹੈ। ਪਰ ਬਹਾਲ ਕਰਵਾਉਣ ਦੇ ਬਾਅਦ ਜਦੋਂ ਇਹਨਾਂ ਨੂੰ ਭਰਤੀ ਨੂੰ ਜੁਆਇਨ ਕਰਵਾਇਆ ਜਾ ਰਿਹਾ, ਇੱਕ ਤਾਂ ਭਰਤੀ ਛੁੱਟੀਆਂ ਵਾਲੇ ਦਿਨ ਕਰਵਾਈ ਜਾ ਰਹੀ ਹੈ। ਸ਼ਨੀ ਐਤਵਾਰ ਨੂੰ ਡੀਪੀਆਈ ਉਚੇਰੀ ਸਿੱਖਿਆ ਵਿਭਾਗ ਦਫ਼ਤਰ ਜਿਹੜੇ ਉਹ ਬੰਦ ਹੁੰਦੇ ਆ, ਪਰ ਉਹ ਸਪੈਸ਼ਲ ਚਿੱਠੀ ਕੱਢੀ ਜਾਂਦੀ ਹੈ ਵੀ ਸ਼ਨੀ ਔਰ ਐਤਵਾਰ ਨੂੰ ਵੀ ਜਿਹੜੇ ਅਧਿਕਾਰੀ ਕਰਮਚਾਰੀ ਆਪਣੇ ਪਹਿਲਾਂ ਵਾਂਗ ਹੀ ਡਿਊਟੀ ਤੇ ਹਾਜ਼ਰ ਰਹਿਣਗੇ। ਉਹ ਆਮ ਦਿਨਾਂ ਵਾਂਗ ਉਹ ਹਾਜ਼ਰ ਰਹੇ ਡਿਊਟੀ ਤੇ। ਔਰ ਭਰਤੀ ਜਦੋਂ ਸ਼ੁਰੂ ਕੀਤੀ ਗਈ, ਜੁਆਇਨ ਕਰਵਾਇਆ ਗਿਆ, ਇਹ ਅੱਧੀ ਅੱਧੀ ਰਾਤ ਨੂੰ ਜਿਹੜੇ ਆ ਬੰਦੇ ਜਿਹੜੇ ਆ ਜੁਆਇਨ ਕਰਵਾਏ ਗਏ ਇਹਨਾਂ ਦੇ। ਔਰ ਜਦੋਂ ਜੁਆਇਨ ਤਾਂ ਕਰਵਾਏ ਗਏ, ਉਹ ਸਾਡੀਆਂ ਹੀ ਜੋ ਆਲਰੇਡੀ ਗੈਸਟ ਫੈਕਲਟੀ ਪ੍ਰੋਫੈਸਰ ਅਸੀਂ ਵੀਹ ਵੀਹ ਸਾਲਾਂ ਤੋਂ, ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਹਾਂ ਆਪਣੀਆਂ ਪੋਸਟਾਂ ਤੇ, ਬਹੁਤ ਸਾਰੇ ਸਾਡੇ ਸਾਥੀਆਂ ਦੇ ਅਗੇਂਸਟ ਕਰਵਾ ਦਿੱਤੀ ਗਈ ਹੈ ਔਰ ਸਾਨੂੰ ਖਾਲੀ ਉੱਥੇ ਸ਼ੋਅ ਕਰਕੇ ਇਹਨਾਂ ਨੂੰ ਉਹਨਾਂ ਸਾਡੀਆਂ ਹੀ ਪੋਸਟਾਂ ਦੇ ਅਗੇਂਸਟ ਜਿਹੜਾ ਜੁਆਇਨ ਕਰਵਾ ਦਿੱਤਾ ਗਿਆ। ਸੋ ਸਾਡਾ ਇਹੀ ਮਕਸਦ ਧਰਨੇ ਦਾ ਹੈ ਵੀ ਸਾਡੇ ਸਾਥੀ ਜੋ ਇਫੈਕਟਡ ਹੋਏ ਆ, ਉਹਨਾਂ ਦਾ ਸਰਕਾਰ ਕੁਛ ਕਰੇ ਔਰ ਨਾਲੇ ਸਾਡੀ ਯੂਨੀਅਨ ਨੂੰ ਇਹ ਭਰੋਸਾ ਦਿਵਾਵੇ ਔਰ ਕੁਛ ਰਿਟਨ ਦੇ ਵਿੱਚ ਔਰ ਕੁਛ ਪੱਕਾ ਸਬੂਤ ਸਾਨੂੰ ਸਰਕਾਰ ਦੇਵੇ ਕਿ ਸਾਡੀ ਨੌਕਰੀ ਨੂੰ ਜਿਹੜਾ ਆ ਕੋਈ ਖਤਰਾ ਨਹੀਂ ਹੋਵੇਗਾ ਅਤੇ ਸਾਡੀ ਨੌਕਰੀ ਆ ਜਿਹੜੀ ਆਉਣ ਵਾਲੇ ਭਵਿੱਖ ਦੇ ਵਿੱਚ ਸੁਰੱਖਿਅਤ ਕੀਤੀ ਜਾਵੇਗੀ।
ਅੱਜ ਜੋ ਵੀ ਆਪਾਂ ਇੱਥੇ ਧਰਨਾ ਲੱਗਿਆ ਦੇਖ ਰਹੇ ਹਾਂ, ਕਿਤੇ ਨਾ ਕਿਤੇ ਅਫਸੋਸ ਵੀ ਹੋ ਰਿਹਾ। ਚੰਗੀ ਗੱਲ ਆ ਕਿ ਸਰਕਾਰ ਨਵੀਆਂ ਪੋਸਟਾਂ ਲੈ ਕੇ ਆ ਰਹੀ ਆ, ਜੌਬ ਦੇ ਰਹੀ ਆ, ਪਰ ਜਿਹੜੇ ਇੱਥੇ ਟੀਚਰ ਪਹਿਲਾਂ ਪੜ੍ਹਾ ਰਹੇ ਆ ਹਨਾ, ਜਾਂ ਕਿਸੇ ਬਾਕੀ ਕਾਲਜ ਵਿੱਚ ਵੀ ਟੀਚਰ ਪੜ੍ਹਾ ਰਹੇ ਆ ਨਾ, ਉਹਨਾਂ ਦੀ ਜਗ੍ਹਾ ਕਿਸੇ ਹੋਰ ਨੂੰ ਦੇ ਦੇਣਾ, ਕਿਤੇ ਨਾ ਕਿਤੇ ਤੁਸੀਂ ਖੁਦ ਸੋਚੋ ਕਿ ਇਹ ਵਾਜਿਬ ਹੈ? ਅਸੀਂ ਮੈਂਟਲੀ ਸੋਚ ਕੇ ਸੌਂਦੇ ਆ ਨਾ ਕਿ ਸਵੇਰੇ ਜਾਣਾ ਆ, ਸਾਡਾ ਇਹ ਇੱਕ ਸ਼ਡਿਊਲ ਹੋਊਗਾ, ਔਰ ਤੁਹਾਨੂੰ ਸਾਢੇ ਬਾਰਾਂ ਇੱਕ ਵਜੇ ਇਸ ਤਰੀਕੇ ਨਾਲ ਪਤਾ ਲੱਗਦਾ ਕਿ ਤੁਹਾਡੀ ਜੋਬ ਤੇ ਹੁਣ ਗਈ ਹੈ ਨਾ।
ਹੂੰ।
ਕਿਤੇ ਨਾ ਕਿਤੇ ਇਹ ਚੀਜ਼ ਮੈਂ ਇਹਨੂੰ ਗਲਤ ਕਰਾਰ ਦਿੰਦੀ ਹਾਂ ਕਿ ਜੋਬ ਦੇਣੀ ਚੰਗੀ ਗੱਲ ਆ, ਪਰ ਕਿਸੇ ਦੀ ਖੋਹ ਕੇ ਚੀਜ਼ ਦੇ ਦੇਣੀ ਇਹ ਸਹੀ ਨਹੀਂ।